ਪ੍ਰੋਫੈਸਰ ਪੂਰਨ ਸਿੰਘ ਬੜੇ ਵਿਦਵਾਨ ਸੀ ਤੇ ਉਹਨਾਂ ਨੂੰ ਭਰੇ ਇਕੱਠ ਅੰਦਰ ਕਿਸੇ ਨੇ ਸਵਾਲ ਕੀਤਾ, ਕਹਿੰਦੇ ਜੀ ਬੱਚੇ ਨੂੰ ਧਰਮ ਦੀ ਸਿੱਖਿਆ ਕਦੋਂ ਦਿੱਤੀ ਜਾਵੇ? ਪ੍ਰੋਫੈਸਰ ਸਾਹਿਬ ਕਹਿਣ ਲੱਗੇ, ਕਹਿੰਦੇ ਬੱਚੇ ਦੇ ਜਨਮ ਤੋਂ ਪਹਿਲਾਂ ਉਹਨੂੰ ਧਰਮ ਦੀ ਸਿੱਖਿਆ ਦਿਓ। ਹੈਰਾਨ ਹੋ ਗਿਆ ਸਵਾਲ ਕਰਨ ਵਾਲਾ ਤੇ ਨੇੜੇ ਖੜੇ ਪਤਵੰਤੇ ਸੱਜਣ। ਕਹਿੰਦੇ ਪ੍ਰੋਫੈਸਰ ਸਾਹਿਬ, ਇਹ ਤਾਂ ਹੋ ਸਕਦਾ ਹੈ ਕਿ ਬੱਚੇ ਨੂੰ ਜਨਮ ਤੋਂ ਲੈ ਕੇ ਸਿੱਖਿਆ ਦੇਣੀ ਸ਼ੁਰੂ ਕਰੀਏ ਧਰਮ ਦੀ, ਪਰ ਤੁਸੀਂ ਨਵੀਂ ਬੁਝਾਰਤ ਪਾ ਦਿੱਤੀ ਹੈ ਕਿ ਬੱਚੇ ਦੇ ਜੰਮਣ ਤੋਂ ਪਹਿਲਾਂ ਉਹਨੂੰ ਧਰਮ ਦੀ ਸਿੱਖਿਆ ਦਿਓ, ਜਦੋਂ ਕਿ ਬੱਚਾ ਜੇ ਸੰਸਾਰ ਤੇ ਆਇਆ ਹੀ ਨਹੀਂ, ਉਹਨੂੰ ਧਰਮ ਦੀ ਸਿੱਖਿਆ ਕਿਵੇਂ ਦੇਵਾਂਗੇ? ਤੇ ਪ੍ਰੋਫੈਸਰ ਸਾਹਿਬ ਨੇ ਬੜੀ ਪਿਆਰੀ ਗੱਲ ਕਹੀ ਸੀ, ਕਹਿਣ ਲੱਗੇ ਜਿਸ ਬੱਚੇ ਦੀ ਮਾਂ ਧਰਮੀ ਹੈ ਨਾ, ਜਿਸ ਬੱਚੇ ਦੀ ਮਾਂ ਨਿਤਨੇਮੀ ਹੈ, ਜਿਸ ਬੱਚੇ ਦੀ ਮਾਂ ਦੋ ਟਾਈਮ ਗੁਰੂ ਨਾਨਕ ਦੀ ਬਾਣੀ ਨੂੰ ਪੜ੍ਹਦੀ ਹੈ, ਆਪਣੇ ਧਰਮ ਨੂੰ ਕਮਾਉਂਦੀ ਹੈ, ਪ੍ਰੋਫੈਸਰ ਸਾਹਿਬ ਕਹਿੰਦੇ ਉਹਦੀ ਕੁੱਖ ਚੋਂ ਬੱਚਾ ਵੀ ਧਰਮੀ ਪੈਦਾ ਹੋਏਗਾ। ਤੇ ਜਿਸ ਬੱਚੇ ਦੀ ਮਾਂ ਹੀ ਧਰਮੀ ਨਹੀਂ ਹੈ, ਮਤਾਂ ਸੋਚਿਓ ਉਸ ਬੇਟੀ ਦੀ ਕੁੱਖ ਅੰਦਰੋਂ ਬੱਚਾ ਧਰਮੀ ਪੈਦਾ ਹੋਵੇ। ਜਿਹੜੀਆਂ ਬੇਟੀਆਂ ਪਹਿਲਾਂ ਘਰ 'ਚ ਨੱਚੀਆਂ, ਮੁੜ ਕੇ ਕੋਠੇ ਚੜ੍ਹ ਕੇ ਨੱਚੀਆਂ, ਫਿਰ ਸੜਕਾਂ ਤੇ ਨੱਚੀਆਂ, ਫਿਰ ਆਪਾਂ ਮੋਬਾਈਲਾਂ ਤੇ ਨੱਚੇ, ਟੀਵੀਆਂ ਤੇ ਨੱਚੇ, ਸੱਚ ਜਾਣਿਓ ਜਿਨ੍ਹਾਂ ਨੇ ਆਪ ਆਪਣੇ ਵਸਤਰ ਉਤਾਰ ਦਿੱਤੇ, ਨੰਗੇਜ ਦੁਨੀਆ ਸਾਹਮਣੇ ਪਰੋਸਿਆ, ਇਹਨਾਂ ਦੀ ਕੁੱਖ ਚੋਂ ਸਤਵੰਤ ਸਿੰਘ, ਬੇਅੰਤ ਸਿੰਘ ਨਹੀਂ ਪੈਦਾ ਹੋਣੇ। ਇਹ ਤਾਂ ਪੱਕੀ ਗੱਲ ਹੈ ਕਿ ਬਾਬਾ ਦੀਪ ਸਿੰਘ ਵਰਗੇ ਯੋਧੇ ਨਹੀਂ ਪੈਦਾ ਹੋਣੇ, ਭਾਈ ਮਨੀ ਸਿੰਘ ਵਰਗੇ ਸਿਰੜੀ ਨਹੀਂ ਪੈਦਾ ਹੋਣੇ, ਕਿਤੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ ਨਹੀਂ ਪੈਦਾ ਹੋਣੇ। ਮਾਂ ਗੁਜਰ ਕੌਰ, ਜਿਨ੍ਹਾਂ ਦਾ ਆਪਾਂ ਇਤਿਹਾਸ ਪੜ੍ਹਦੇ ਹਾਂ, ਮਾਂ ਗੁਜਰ ਕੌਰ ਧਰਮੀ ਹੈ, ਧਰਮੀ ਦਾਦੀ ਹੈ, ਤੇ ਉਹਨੇ ਆਪਣੀ ਗੋਦ ਅੰਦਰ ਬਿਠਾ ਕਰਕੇ ਛੋਟੇ ਸਾਹਿਬਜ਼ਾਦੇ ਨੂੰ ਸਿੱਖਿਆ ਅਜਿਹੀ ਦਿੱਤੀ ਹੈ ਕਿ ਉਹ ਬੱਚੇ ਨੀਹਾਂ 'ਚ ਤੇ ਖੜ ਗਏ, ਪਰ ਸਿੱਖੀ ਤੋਂ ਡੋਲੇ ਨਹੀਂ ਹੈਗੇ। ਭਾਈ ਤਾਰੂ ਸਿੰਘ ਦੀ ਮਾਂ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਨ ਵਾਸਤੇ ਆਏ ਤੇ ਭਾਈ ਤਾਰੂ ਸਿੰਘ ਦੀ ਮਾਂ ਭਾਈ ਤਾਰੂ ਸਿੰਘ ਨੂੰ ਘਰੋਂ ਤੁਰਨ ਲੱਗਿਆਂ ਕਹਿਣ ਲੱਗੀ, ਪੁੱਤਰ ਤੇਰਿਆਂ ਕੇਸਾਂ ਨੂੰ ਮੈਂ ਦੁੱਧ ਦਹੀਂ ਦੇ ਨਾਲ ਧੋਂਦੀ ਰਹੀ ਹਾਂ, ਇਹਨੂੰ ਲੱਸੀ ਦੇ ਨਾਲ ਧੋਂਦੀ ਰਹੀ ਹਾਂ, ਪੁੱਤਰ ਤੇਰਿਆਂ ਕੇਸਾਂ ਨੂੰ ਮੈਂ ਬੜੇ ਸਾਜਿਆ ਤੇ ਸਵਾਰਿਆ ਹੈ, ਦੇਖੀਂ ਮੇਰੀ ਕੁੱਖ ਨੂੰ ਕਿਤੇ ਲਾਜ ਨਾ ਲਾ ਦਵੀਂ, ਪੁੱਤਰ ਕੁਛ ਵੀ ਹੋ ਜਾਵੇ ਆਪਣੇ ਕੇਸ ਨਾ ਕਤਲ ਕਰਾਵੀਂ। ਇੱਕ ਧਰਮੀ ਮਾਂ ਹੀ ਕਹਿ ਸਕਦੀ ਹੈ ਨਾ ਪੁੱਤ ਨੂੰ। ਤੇ ਭਾਈ ਤਾਰੂ ਸਿੰਘ ਨੇ ਵੀ ਆਪਣੀ ਖੋਪਰੀ ਲੁਹਾਰੀ, ਪਰ ਆਪਣੇ ਕੇਸ ਨਹੀਂ ਕਤਲ ਕਰਵਾਏ।